ਹਾਂਜੀ ਦੋਸਤੋ, ਚਾਬੀ ਫੜਾਤੀ ਬਾਬਾ ਜੀ ਨੂੰ। ਆਹ ਦੇਖੋ ਆਪਣਾ ਬਾਈਕ ਖੜਾ ਤੇ ਆਹ ਸੀਗਾ ਆਪਣਾ ਰੂਮ 13 ਨੰਬਰ, ਤੇ ਇੱਧਰ ਉੱਪਰ ਵੀ ਆ। ਤੇ ਹਾਲ ਦੇਖੋ ਇੱਧਰ ਸਾਰਾ ਗੁਰਦੁਆਰਾ ਸਾਹਿਬ, ਜੋ ਤੁਹਾਨੂੰ ਪਿਛਲੇ ਵਾਰ ਵੀ ਦਿਖਾ ਚੁੱਕੇ। ਤੇ ਇੱਧਰ ਆਪਣਾ ਸਮਾਨ ਰੈਡੀ ਆ। ਤੇ ਘੰਟੇ ਕੁ ਤੱਕ ਅਨੰਦਪੁਰ ਸਾਹਿਬ ਪਹੁੰਚ ਜਾਂਗੇ, ਉਸ ਤੋਂ ਬਾਅਦ ਫਿਰ ਪਹਾੜਾਂ ਦਾ ਸਫ਼ਰ ਚਾਲੂ ਆ। ਤੇ ਆਹ ਮਿਲੋ ਜੀ ਸਾਡੇ ਬਾਈ ਜੀ ਨੂੰ, ਸਾਡੇ ਕੋਲੇ ਆਏ।
ਕੀ ਹਾਲ ਹੈ ਵੀਰੇ?
ਹੋਰ ਜੀ, ਵਧੀਆ ਜੀ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਸੁਰਿੰਦਰ ਸਿੰਘ, ਫਤਿਹਗੜ੍ਹ ਸਾਹਿਬ ਤੋਂ।
ਅੱਛਾ ਜੀ, ਬਾਈ ਫਤਿਹਗੜ੍ਹ ਸਾਹਿਬ ਤੋਂ ਆਏ ਆ।
ਦਰਸ਼ਨ ਕਰਨ ਵਾਲੇ।
ਹਾਂਜੀ, ਇਹ ਦਰਸ਼ਨ ਕਰਨ ਆਏ ਸੀ ਤੇ ਮਿਲੇ, ਬਹੁਤ ਵਧੀਆ ਬੰਦੇ ਆ ਬਾਈ। ਇੱਥੇ ਗੱਲਾਂ ਬਾਤਾਂ ਕਰਦੇ 10-15 ਮਿੰਟ ਹੋ ਗਏ। ਤੇ ਚੱਲੀਏ ਫਿਰ ਆਪਾਂ?
ਚਲੋ ਜੀ। ਅੱਛਾ, ਚੱਲਦੇ ਹੋ?
ਹਾਂਜੀ।
ਵੀਰ?
ਹਾਂਜੀ।
ਰਹਿੰਦੇ ਮੈਂ
ਬਸ ਰਾਤ ਰਹੇ ਸੀ, ਅੱਜ ਹੁਣ ਪ੍ਰਸਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਚੱਲਦੇ ਆਂ।
ਅੱਛਾ, ਤੂੰ
ਫਿਰ ਇਸ ਤੋਂ ਬਾਅਦ ਅਗਲਾ ਸਫ਼ਰ ਕੀ ਪਤਾ ਰਾਤ ਅੱਜ ਕਿੱਥੇ ਹੋਣੀ ਆ।
ਅੱਛਾ, ਫਤਿਹਗੜ੍ਹ ਸਾਹਿਬ ਗਏ ਹੋ ਕਦੇ?
ਹਾਂਜੀ, ਬਹੁਤ ਵਾਰ ਗਏ ਆ ਫਤਿਹਗੜ੍ਹ ਸਾਹਿਬ। ਇਸ ਵਾਰ ਵੀ ਦੇਖਦੇ ਆ, ਜਾਂਦੇ ਹੋਏ ਜਾਵਾਂਗੇ ਜੀ। ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ।
ਆਨੰਦਪੁਰ ਸਾਹਿਬ।
ਤੇ ਉਸ ਤੋਂ ਅੱਗੇ ਤਾਂ ਫਿਰ ਸਾਰੇ ਆ, ਮਣੀਕਰਨ ਸਾਹਿਬ ਆ ਜਾਣਾ, ਮੰਡੀ ਆ ਜਾਣਾ, ਰਵਾਲਸਰ ਸਾਹਿਬ ਆ ਜਾਣਾ। ਇਹ ਸਾਰੇ ਹਰ ਸਾਲ ਇੱਧਰ ਹੀ ਸ਼ੁਰੂ ਕਰੀਦਾ ਤੇ ਉੱਧਰ ਹੀ ਪਹੁੰਚੀਦਾ।
ਦੋਸਤੋ, ਇੱਕ ਨਵੇਂ ਵਲੌਗ ਦੇ ਵਿੱਚ ਕਰਦੇ ਹਾਂ ਤੁਹਾਡਾ ਸਵਾਗਤ ਤੇ ਕਰਦੇ ਹਾਂ ਵਲੌਗ ਸ਼ੁਰੂ। ਦੋਸਤੋ, ਮੱਥਾ ਟੇਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਗੁਰਦੁਆਰਾ ਸਾਹਿਬ ਚੋਂ ਚੱਲਣ ਲੱਗੇ ਹਾਂ ਅੱਗੇ ਆਪਣੇ ਸਫ਼ਰ ਤੇ। ਤੇ ਟਾਈਮ ਹੋ ਗਿਆ ਇਸ ਟਾਈਮ 9:30। ਰਾਤ ਆਪਾਂ ਲੇਟ ਪਹੁੰਚੇ ਸੀ ਇਸ ਕਰਕੇ, ਤੇ ਸੁਬਾਹ ਵੀ ਥੋੜ੍ਹਾ ਜਿਹਾ ਲੇਟ ਹੋ ਹੀ ਗਿਆ। ਤੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਮੇਨ ਰੋਡ ਆ ਜਿਹੜਾ ਸਾਹਮਣੇ ਆਗਾ।
ਤੋਂ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਜਾਣ ਲਈ ਦੋ ਰਸਤੇ ਆ। ਇੱਕ ਤਾਂ ਇਹ ਰਸਤਾ ਜੋ ਅਸੀਂ ਆ ਹੁਣ ਜਾ ਰਹੇ ਹਾਂ, ਤੇ ਇੱਕ ਰਸਤਾ ਜਿਹੜਾ ਦੂਜਾ ਅਸੀਂ ਰਾਤ ਗਏ ਸੀ, ਉਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀ, ਉਹ ਮਾਰਕੀਟ ਵਿੱਚ ਦੀ ਆ। ਤੇ ਹੁਣ ਅਸੀਂ ਇੱਧਰਲੇ ਰਸਤੇ ਨਿਕਲੇ ਆ। ਇਹ ਮੇਨ ਰੋਡ ਤੋਂ ਥੋੜ੍ਹਾ ਜਿਹਾ ਅੱਧਾ ਕੁ ਕਿਲੋਮੀਟਰ ਸਾਈਡ 'ਤੇ ਪਿੱਛੇ ਹਟ ਜਾਂਦਾ ਅਤੇ ਸਾਹਮਣੇ ਮੇਨ ਰੋਡ ਨਜ਼ਰ ਆ ਰਿਹਾ। ਅਤੇ ਇੱਥੋਂ ਦੋਸਤੋ ਆਪਾਂ ਹੁਣ ਹੋ ਜਾਣਾ ਸੱਜੇ, ਸੱਜੇ ਹੋ ਕੇ ਅਤੇ ਨਹਿਰ ਦਾ ਰਸਤਾ ਹੀ, ਨਹਿਰੇ ਨਹਿਰ ਆਪਣਾ ਫੇਰ ਜਾਣਾ, ਨਾਲ ਦੀ ਨਹਿਰ ਤਾਂ ਇੱਥੋਂ ਦੀ ਚੱਲਦੀ ਆ। ਅਤੇ ਇੱਧਰ ਦਰਖਤਾਂ ਦੀ ਛਾਂ ਦੇਖੋ, ਸੁਬਾਹ ਦਾ ਟਾਈਮ ਆ, ਥੋੜ੍ਹਾ ਥੋੜ੍ਹਾ ਰਾਤ ਬਾਰਿਸ਼ ਹੋ ਕੇ ਹਟੀ। ਜਿਵੇਂ ਹੀ ਆਪਾਂ ਗੁਰਦੁਆਰਾ ਸਾਹਿਬ ਤੋਂ ਮੇਨ ਰੋਡ 'ਤੇ ਆਉਂਦੇ ਹਾਂ, ਇੱਧਰ ਸੱਜੇ ਹੱਥ, ਪਿਛਲੀ ਵਾਰ ਵੀ ਅਸੀਂ ਜੋ ਸਾਈਕਲਾਂ 'ਤੇ ਆਏ ਸੀ, ਅਸੀਂ ਦੇਖਦੇ ਸੀ, ਉਦੋਂ ਵੀ ਦਿਲ ਕਰਦਾ ਸੀ ਵੀ ਇਹ ਦੇਖ ਕੇ ਆਈਏ। ਅੰਦਰ ਬਹੁਤ ਹੀ ਸੁੰਦਰ ਜਗ੍ਹਾ ਬਣੀ ਵੀ ਆ। ਅੱਗੇ ਦੇਖਦੇ ਆ ਤੁਹਾਨੂੰ, ਆਹ ਦੇਖ ਲਓ ਸਾਹਮਣੇ ਜੀ ਆਇਆਂ ਨੂੰ ਲਿਖਿਆ। ਇਸ ਦਾ ਸਾਨੂੰ ਪਤਾ ਨਹੀਂ ਵੀ ਕੀ ਆ ਇਹ ਦੋਸਤੋ, ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਣਾ ਕਮੈਂਟ ਦੇ ਵਿੱਚ, ਪਰ ਜੇ ਪਤਾ ਨਹੀਂ ਕਦੋਂ ਆਇਆ ਜਾਊ ਫੇਰ। ਅਤੇ ਇੱਧਰ ਨਹਿਰ ਦੇਖ ਲਓ, ਸਾਹਮਣੇ ਨਹਿਰ ਆ ਇਹਦੇ, ਅਤੇ ਹੁਣ ਆਪਾਂ ਨਹਿਰੇ ਨਹਿਰ ਹੀ ਅੱਗੇ ਜਾਈ ਜਾਣਾ। ਦੋਸਤੋ, ਆਹ ਸਾਹਮਣੇ ਕੁਝ ਕਿਸ਼ਤੀਆਂ ਵੀ ਖੜ੍ਹੀਆਂ ਅਤੇ ਮੈਨੂੰ ਲੱਗਦਾ ਵੀ ਇੱਥੇ ਬੋਟਿੰਗ ਕਰਦੇ ਹੋਣਗੇ ਅਤੇ ਟਿਕਟ ਵੀ ਹੋਣੀ ਹੈ ਇੱਥੇ ਬੋਟਿੰਗ ਕਰਨ ਦੀ। ਅਤੇ ਇੱਥੇ ਵੀ ਆਪਾਂ ਰੁਕੇ ਨਹੀਂ, ਇਹ ਵੀ ਪਿਛਲੀ ਵਾਰ ਦੇਖਿਆ ਸੀ। ਅਤੇ ਹੁਣ ਆਪਣਾ ਸਫ਼ਰ ਅੱਗੇ ਦਾ, ਅਤੇ ਸਾਨੂੰ ਇੱਦਾਂ ਵੀ ਜਲਦੀ ਜਲਦੀ ਆਪਾਂ।
ਹਾਂਜੀ ਦੋਸਤੋ, ਰੋਪੜ ਐਂਟਰ ਹੋਣ ਤੋਂ ਪਹਿਲਾਂ ਤੇ ਇੱਧਰ ਮੇਨ ਸ਼ਹਿਰ ਆ ਗਿਆ ਤੇ ਆਪਾਂ ਜਾਣਾ ਸਿੱਧਾ ਅਨੰਦਪੁਰ ਸਾਹਿਬ। ਤੇ ਇੱਥੇ ਠੰਡੇ ਪਾਣੀ ਦੇ ਬਾਬੇ ਨੇ ਲਾਈ ਛਬੀਲ ਤੇ ਬਾਬਾ ਜੀ ਨੇ ਛਬੀਲ ਲਾਈ, ਠੰਡਾ ਜਲ ਛਕ ਕੇ ਤਾਂ ਮਿਲਦੇ ਆ ਦੋਸਤੋ। ਫਿਰ ਚੱਲਦੇ ਆਪਾਂ ਰੋਪੜ। ਰੋਪੜ ਦਾ ਕ੍ਰਾਸ ਕਰ ਲਿਆ, ਬਸ ਰੋਪੜ ਦਾ ਹੋ ਗਿਆ ਕ੍ਰਾਸ। ਆ ਦੇਖੋ, ਇਧਰੋਂ ਆਪਾਂ ਆਏ ਆ। ਆ ਚਮਕੌਰ ਸਾਹਿਬ ਆ ਮੇਨ ਚੌਂਕ ਬਣ ਗਿਆ, ਇੱਧਰ ਸੱਜੇ ਹੱਥ ਰੋਪੜ ਸ਼ਹਿਰ ਆ ਗਿਆ ਤੇ ਆਪਾਂ ਸਿੱਧਾ ਪੰਜਾਬ ਸਿੱਧਾ ਵਾ ਇੱਕ ਦੋ ਪੁਲ ਆਉਣਗੇ, ਉਸ ਤੋਂ ਬਾਅਦ ਸਿੱਧਾ ਆਪਾਂ ਅਨੰਦਪੁਰ ਸਾਹਿਬ ਵਾਲੇ ਮੋੜ ਚੜ੍ਹ ਕੇ ਸਿੱਧਾ ਪਹਾੜਾਂ ਦਾ ਸਫ਼ਰ ਸ਼ੁਰੂ।
ਰੋਪੜ ਕਰ ਲਿਆ ਕ੍ਰਾਸ ਤੇ ਦੋਸਤੋ ਆਪਾਂ ਆ ਗਏ ਹੁਣ NH 205 main highway, ਜੋ ਕਿ ਆ ਪਿੱਛੇ ਨੂੰ ਚੰਡੀਗੜ੍ਹ ਜਾਂਦਾ ਤੇ ਇੱਧਰ ਸਾਹਮਣੇ ਲੁਧਿਆਣਾ ਫਿਰੋਜ਼ਪੁਰ ਨੂੰ ਸੜਕ ਜਾਂਦੀ ਆ ਤੇ ਅੱਗੇ ਟੀ ਪੁਆਇੰਟ ਕੀਰਤਪੁਰ ਸਾਹਿਬ ਤੋਂ ਮਨਾਲੀ ਵਾਲਾ ਰਸਤਾ ਵੀ ਇਸੇ ਰੋਡ 'ਤੇ ਜਾਂਦਾ ਗਾ। ਦੋਸਤੋ, ਬਾਰਿਸ਼ ਹੋਣ ਨਾਲ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਉਮਸ ਹੋਈ ਪਈ ਆ, ਸ਼ਾਇਦ ਪਹਾੜਾਂ 'ਚ ਕੁਛ ਸ਼ਾਂਤੀ ਮਿਲੇ। ਅਤੇ ਦੋਸਤੋ, ਅੱਗੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ। ਜਦੋਂ ਅਸੀਂ ਸਾਈਕਲਾਂ ਦਾ ਸਫ਼ਰ ਕਰਦੇ ਸੀ ਅਤੇ ਥੋੜ੍ਹੀ ਦੂਰ ਰਹਿ ਗਿਆ ਅਤੇ ਅੱਗੇ ਆਪਾਂ ਨੂੰ ਉਹ ਜਗ੍ਹਾ ਆਉਣੀ ਆ ਅਤੇ ਜਿੱਥੇ ਆਪਾਂ ਬੈਠ ਕੇ ਰੈਸਟ ਕੀਤੀ, ਮੈਗੀ ਬਣਾ ਕੇ ਖਾਧੀ ਅਤੇ 2 ਘੰਟੇ ਉੱਥੇ ਬਹੁਤ ਰੈਸਟ ਕੀਤੀ। ਉਸ ਟਾਈਮ ਵੀ ਬਹੁਤ ਜ਼ਿਆਦਾ ਗਰਮੀ ਸੀ। ਬਹੁਤ ਲੰਬੇ ਸਮੇਂ ਦੇ ਇੰਤਜ਼ਾਰ ਕਰਨ ਪਿੱਛੋਂ ਦੋਸਤੋ ਪਹਾੜਾਂ ਦਾ ਸਫ਼ਰ ਇੱਥੇ ਹੁਣ ਹੋ ਗਿਆ ਸਾਨੂੰ ਸ਼ੁਰੂ। ਕੀਰਤਪੁਰ ਸਾਹਿਬ ਵਾਲਾ ਮੋੜ ਆਪਾਂ ਕ੍ਰੋਸ ਕਰ ਲਿਆ ਅਤੇ ਇੱਥੋਂ ਤਾਂ ਹੁਣ ਪੂਰੀ ਇੱਕਦਮ ਚੜ੍ਹਾਈ ਆਉਂਦੀ ਆ, ਤੁਹਾਨੂੰ ਪਤਾ ਹੀ ਆ। ਇੱਥੋਂ ਥੋੜ੍ਹੀ ਅੱਗੇ ਜਾ ਕੇ ਫੇਰ ਆਪਾਂ ਨੂੰ ਢਲਾਣ ਆ ਜਾਣੀ ਆ ਮੇਨ, ਅਤੇ ਥੋੜ੍ਹਾ ਜਿਹਾ ਫਿਰ ਜਿਹੜੀ ਪਹਿਲੀ ਟਨਲ ਆਉਣੀ ਉੱਥੋਂ ਤੱਕ ਤਾਂ ਆਪਾਂ ਨੂੰ ਪਲੇਨ ਹੀ ਆਊ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਪਿੱਛੇ ਕਿੰਨੀ ਆਪਾਂ ਚੜ੍ਹਾਈ ਅੱਗੇ ਕ੍ਰੋਸ ਕਰਦੇ ਪਏ ਆ। ਮੋਟਰਸਾਈਕਲ ਦਾ ਤਾਂ ਹੁਣ ਹੀ ਪਤਾ ਲੱਗਣਾ ਗਾ, ਕਿਉਂਕਿ ਸਾਡੇ ਕੋਲੇ ਵਜਨ ਬਹੁਤ ਜ਼ਿਆਦਾ। ਇੱਕ ਤਾਂ ਸਾਡੇ ਦੋਵਾਂ ਦਾ ਵਜਨ ਹੋ ਗਿਆ ਅਤੇ ਦੋ ਬੈਗ ਆ ਜਿਨ੍ਹਾਂ 'ਚ ਆਪਣੇ ਕੱਪੜੇ ਆ ਅਤੇ ਸਲੀਪਿੰਗ ਬੈਗ ਦੋ ਆ ਗਏ, ਇੱਕ ਟੈਂਟ ਆ ਗਿਆ ਅਤੇ ਇੱਕ ਆਪਣਾ ਖਾਣ ਪੀਣ ਦਾ ਸਮਾਨ ਅਤੇ ਭਾਂਡੇ, ਸਭ ਕੁਛ ਮੋਟਰਸਾਈਕਲ 'ਤੇ ਹੀ ਲੋਡ ਆ। ਅਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੋਟਰਸਾਈਕਲ ਦਾ ਆਪਣਾ ਵਜਨ ਵੀ 3 3.5 ਕੁਆਂਟਲ ਹੁੰਦਾ ਅਤੇ ਪਲੱਸ ਆਪਾਂ 2 2.25 ਕੁਆਂਟਲ ਹੋਰ ਪਲੱਸ ਕਰ ਲਈਏ ਇਹਦੇ ਵਿੱਚ। ਅਤੇ ਦੋਸਤੋ ਦੇਖਦੇ ਹਾਂ ਇਸ ਰਸਤੇ ਤਾਂ ਚੱਲ ਕੋਈ ਫਰਕ ਨਹੀਂ ਪੈਂਦਾ ਅਤੇ ਅਗਲੇ ਰਸਤਿਆਂ 'ਤੇ ਤਾਂ ਅਗਲਿਆਂ 'ਤੇ ਪਤਾ ਲੱਗਣਾ ਆਪਾਂ ਨੂੰ ਜੋ ਚੜ੍ਹਾਈਆਂ ਚੜ੍ਹਨੀਆਂ। ਪਰ ਦੇਖਦੇ ਹਾਂ ਲੋਕ ਸਪਲੈਂਡਰ ਵੀ ਲਈ ਜਾਂਦੇ ਆ, ਪਲੈਟੀਨੇ ਵੀ ਲਈ ਜਾਂਦੇ ਆ।
ਤੇ ਸ਼ਾਇਦ ਆਪਾਂ ਨੂੰ ਦਬਣਾ ਤਾਂ ਚਾਹੀਦਾ ਨਹੀਂ। ਚਲੋ ਦੇਖਾਂਗੇ ਫਿਰ ਅਗਲੇ ਸਫ਼ਰ 'ਤੇ ਆਪਣਾ। ਉਹ ਤਾਂ ਹਜੇ ਬਹੁਤ ਲੰਬਾ ਗਾ, ਮਨਾਲੀ ਤੋਂ ਅੱਗੇ ਆਪਾਂ ਨੂੰ ਸ਼ੁਰੂ ਹੋਣਾ ਉਹ ਸਫ਼ਰ ਜਿਹੜਾ ਅਸਲੀ ਪਹਾੜਾਂ ਦਾ। ਇੱਥੇ ਤਾਂ ਹੁਣ ਆਰਾਮ ਨਾਲ, ਇੱਥੇ ਵੀ ਹਜੇ ਪਹਾੜਾਂ ਦੇ ਵਿੱਚ ਹਜੇ ਪੰਜਾਬ 'ਚ ਹੀ ਆਪਾਂ, ਹਿਮਾਚਲ 'ਚ ਤਾਂ ਐਂਟਰ ਨਹੀਂ ਹੋਏ। ਅਤੇ ਇੱਧਰ ਆ ਗਿਆ ਪੰਪ, ਅਤੇ ਇੱਥੋਂ ਥੋੜ੍ਹਾ ਜਿਹਾ ਅੱਗੇ ਆ ਕੇ ਪੰਜਾਬ ਦਾ ਬਾਰਡਰ ਆਪਣਾ ਹੋ ਜਾਣਾ ਖਤਮ ਅਤੇ ਅੱਗੇ ਆ ਜਾਣਾ ਹਿਮਾਚਲ। ਦੋਸਤੋ, ਪੰਜਾਬ ਕਰ ਲਿਆ ਕ੍ਰੋਸ ਅਤੇ ਹੁਣ ਆਪਾਂ ਹਿਮਾਚਲ 'ਚ ਹੋ ਗਏ ਆ ਐਂਟਰ। ਇੱਥੋਂ ਹੁਣ ਆਪਾਂ ਨੂੰ ਥੋੜ੍ਹੇ ਥੋੜ੍ਹੇ ਜਿਹੇ ਪਹਾੜ ਆ ਕੱਚੇ ਮਿੱਟੀ ਵਾਲੇ, ਇਹ ਦਿਖਣੇ ਸ਼ੁਰੂ ਹੋ ਗਏ। ਅਸਲੀ ਪਹਾੜ ਤਾਂ ਅੱਗੇ ਮੰਡੀ ਦੇ ਕੋਲੇ ਹੀ ਆਪਾਂ ਨੂੰ ਮਿਲਣੇ ਆ। ਅਤੇ ਇੱਥੋਂ ਸਾਨੂੰ ਹੁਣ ਥੋੜ੍ਹੀ ਥੋੜ੍ਹੀ ਚੜ੍ਹਾਈ ਵੀ ਪੈਣੀ ਸ਼ੁਰੂ ਹੋ ਗਈ। ਜਿਵੇਂ ਤੁਸੀਂ ਆ ਪਿੱਛੇ ਦੇਖਿਆ ਗਾ, ਉਹ ਟਰੱਕ ਵੀ ਦੇਖੋ ਹੌਲੀ ਹੌਲੀ ਜਾਂਦਾ ਪਿਆ, ਕਿਉਂਕਿ ਇੰਨੀ ਚੜ੍ਹਾਈ ਦੇ ਵਿੱਚ ਉਹ ਓਵਰਲੋਡ ਹੁੰਦੇ ਆ, ਉਹਨਾਂ ਦਾ ਤਾਂ ਹੌਲੀ ਜਾਣਾ, ਪਰ ਆਪਾਂ ਹੌਲੀ ਇਸ ਕਰਕੇ ਚੱਲਦੇ ਪਏ ਆ ਕਿਉਂਕਿ ਆਪਾਂ ਨੂੰ ਕੋਈ ਜ਼ਿਆਦਾ ਜਲਦੀ ਨਹੀਂ, ਕਿਉਂਕਿ ਜਿੰਨੀ ਕਹਿੰਦੇ ਹੌਲੀ ਚੱਲੀਏ ਤਾਂ ਆਪਣੀ ਸੇਫਟੀ ਹੁੰਦੀ ਆ। ਆਪਾਂ ਵੱਧ ਤੋਂ ਵੱਧ 50-60 ਦੀ ਸਪੀਡ 'ਤੇ ਜਾਣਾ, ਆਪਣਾ ਕੋਈ ਐਡਾ ਵੀ ਟਾਰਗੇਟ ਨਹੀਂ ਵੀ ਆਪਾਂ ਜਲਦੀ ਸਫ਼ਰ ਕਰਨਾ, ਇੱਥੇ ਪਹੁੰਚਣਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਣੇ ਕੋਲੇ ਖੁੱਲ੍ਹੇ ਦਿਨ ਆ, ਖੁੱਲ੍ਹਾ ਟਾਈਮ ਆ, ਆਪਾਂ ਆਰਾਮ ਨਾਲ ਹੀ ਜਾਣਾ ਅਤੇ ਆਰਾਮ ਨਾਲ ਹੀ ਪਹੁੰਚਣਾ। ਅਤੇ ਉੱਧਰ ਦੇਖੋ ਸਾਹਮਣੇ ਪਹਾੜ, ਅਤੇ ਇੱਥੇ ਹੁਣ ਆਪਾਂ ਨੂੰ ਆਉਣੀ ਆ ਅੱਗੇ ਟਨਲ। ਟਨਲ ਤਾਂ ਹਜੇ ਸ਼ਾਇਦ 15-20 ਕਿਲੋਮੀਟਰ ਅੱਗੇ ਹੀ ਹੋਣੀ ਆ। ਹਜੇ ਤਾਂ ਆਪਾਂ ਟਨਲ ਤੋਂ ਪਹਿਲਾਂ ਅੱਜ ਦਾ ਵਲੌਗ ਆਪਾਂ ਇੱਥੇ ਹੀ ਦੋਸਤੋ ਖਤਮ ਕਰਦੇ ਹਾਂ। ਜੋ ਨੈਕਸਟ ਵਲੌਗ ਆਪਾਂ ਟਨਲ ਦੇ ਨਜ਼ਦੀਕ ਹੀ ਜਾ ਕੇ ਸ਼ੁਰੂ ਕਰਾਂਗੇ। ਅਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।